Kisan ਆਗੂ ਸ਼ੰਭੂ ਬੈਰੀਅਰ ਦੇ ਵੱਲ ਜਾ ਰਹੇ ਨੇ। ਹਰਿਆਣਾ ਪੁਲਿਸ ਦੇ ਨਾਲ ਗੱਲਬਾਤ ਕੀਤੀ ਜਾਏਗੀ ਤਾਂ ਜੋ ਅਥਰੂ ਗੈਸ ਦੇ ਗੋਲੇ ਨਾ ਸੁੱਟੇ ਜਾਣ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਰਵਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਤੇ ਹੋਰ ਕਿਸਾਨ ਲੀਡਰ ਅੱਗੇ ਜਾ ਰਹੇ ਨੇ। ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੇ ਲਈ ਅੱਗੇ ਜਾ ਰਹੇ ਨੇ। ਤਸਵੀਰਾਂ ਸ਼ੰਭੂ ਬੈਰੀਅਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਲੀਡਰਾਂ ਦੇ ਵੱਲੋਂ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੇ ਲਈ ਅੱਗੇ ਵਧਿਆ ਜਾ ਰਿਹਾ ਹੈ। ਨੌਜਵਾਨਾਂ ਨੂੰ ਪਿੱਛੇ ਰਹਿਣ ਦੀ ਅਪੀਲ ਕੀਤੀ ਗਈ ਹੈ। ਸਿਰਫ ਕਿਸਾਨ ਲੀਡਰ ਅੱਗੇ ਜਾ ਕੇ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨਗੇ। ਸਾਡੇ ਨਾਲ ਸ਼ੰਭੂ ਬੈਰੀਅਰ ਤੋਂ ਜ਼ਖਮੀ ਹੋ ਕੇ ਇੱਕ ਨੌਜਵਾਨ ਆਇਆ, ਅਤੁਲ ਨਾਮ ਹੈ। ਕੀ ਕੀ ਕਹਿਣਾ ਚਾਹੋਗੇ? ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ, ਸੱਟ ਕਿਵੇਂ ਲੱਗੀ? ਸੱਟ ਕਿਵੇਂ ਲੱਗੀ?
ਅਥਰੂ ਗੈਸ ਦਾ ਗੋਲਾ ਵੱਜਿਆ ਜੀ ਸਿਰ ਤੇ।
ਅੱਛਾ, ਗੋਲਾ ਸਿਰ ਤੇ ਵੱਜਿਆ।
ਆਪਣੇ ਜੋ ਮੰਗਾਂ ਮੰਗਦੇ ਨੇ, ਉਹਨਾਂ ਦੀਆਂ ਤਿੰਨ ਮੰਗਾਂ ਮੰਨ ਲੈਣ, ਚੰਗੀ ਗੱਲ ਹੈ, ਨਹੀਂ ਤੇ ਬਾਰਡਰ ਤੇ ਤੋੜ ਕੇ ਜਾਣਾ ਹੀ ਜਾਣਾ। ਹੁਣ ਤੋੜ ਕੇ ਚੱਲ ਜੀਏ, ਦੋ ਘੰਟੇ ਤੋੜ ਕੇ ਚੱਲ ਜੀਏ, ਜਾਣਾ ਹੀ ਜਾਣਾ। ਇਹ ਪੱਕਾ ਮਿਥਿਆ ਮਿਥਿਆ ਬਾਰਡਰ ਤੋੜਨਾ। ਜੇ ਸਹਿਮਤੀ ਨਾਲ ਮੁਕਾ ਦੇਣਗੇ ਕੰਮ, ਇਹਨਾਂ ਦੀਆਂ ਮੰਗਾਂ ਪੂਰੀਆਂ ਕਰ ਦੇਣਗੇ, ਠੀਕ ਆ, ਨਹੀਂ ਤੇ ਫਿਰ ਬਾਰਡਰ ਤੋੜ ਕੇ ਜਾਣਾ ਹੀ ਜਾਣਾ, ਭਾਵੇਂ ਮਰੀਏ ਚਾਹੇ ਰਹੀਏ, ਇੱਕ ਕੰਮ ਹੋਣਾ ਹੀ ਹੋਣਾ। ਇਹ ਤੇ ਇੱਕ ਇਹਨਾਂ ਢੋਂਗ ਬਣਾਈ ਹੋਈ ਆ ਵੀ ਬਸ ਘੁਮਾਈ ਜਾਓ ਇਹਨਾਂ ਨੂੰ, ਟਾਈਮ ਕੱਢੀ ਜਾਓ, ਬਸ ਇਹੀ ਇਹਨਾਂ ਦਾ ਕੰਮ ਹੈ, ਹੋਰ ਕੁਝ ਨਹੀਂ ਹੈਗਾ। ਜੇ ਬਾਰ-ਬਾਰ ਮੀਟਿੰਗਾਂ ਦਾ ਕਿਉਂ ਸੱਦਾ ਦਿੰਦੀ ਹੈ? ਇੱਕ ਵਾਰੀ ਮੀਟਿੰਗ ਕਰਕੇ ਮੁਕਾਏ ਸਰਕਾਰ, ਕਿਉਂ ਨਹੀਂ ਮੁਕਾਉਂਦੀ? ਬਸ ਆਪਾਂ ਇੰਨੀ ਗੱਲ ਕਹਿੰਦੇ ਆ ਕਿ ਚੁੱਪ ਕਰਕੇ ਸਰਕਾਰ ਇਹਨਾਂ ਦੇ ਕਿਸਾਨਾਂ ਦੀਆਂ ਮੰਗਾਂ ਮੰਨ ਲੈਣ, ਚੰਗੇ ਰਹਿਣਗੇ, ਨਹੀਂ ਤੇ ਆਪਾਂ ਇੱਕ ਪਾਸਾ ਤੇ ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜੇ, ਫਿਰ ਆਰ ਪਾਰ ਦੀ ਲੜਾਈ ਆ, ਹੋਰ ਕੁਝ ਨਹੀਂ ਹੈਗਾ।
ਇਹ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਬਾਰਡਰ ਬਣਾਇਆ ਹੋਇਆ ਇਸ ਟਾਈਮ। ਹਰਿਆਣਾ ਸਰਕਾਰ ਨੂੰ ਬਦਨਾਮ ਕਰ ਰਹੇ। ਹਰਿਆਣਾ ਦਾ ਜਿਹੜਾ ਲੱਗਿਆ ਹੀ ਲੱਗਿਆ, ਪੰਜਾਬ ਦੇ ਮੁੱਖ ਮੰਤਰੀ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ ਪੰਜਾਬ ਨੂੰ ਤੰਗ ਕਰਨ ਵਾਸਤੇ। ਪੰਜਾਬ ਦੀ ਬਰੂਹਾਂ ਦੇ ਆ ਕੇ ਡਰੋਨ ਆ ਰਿਹਾ, ਡਰੋਨ ਆ ਕੇ ਛੱਡ ਕੇ ਜਾ ਰਿਹਾ, ਮਗਰ ਪੰਜਾਬ ਦੀ ਪੁਲਿਸ ਕੁਛ ਨਹੀਂ ਕਰ ਰਹੀ ਹੈਗੀ।
ਭਗਵੰਤ ਮਾਨ ਨੂੰ ਕਾਰਵਾਈ ਕਰਨੀ ਚਾਹੀਦੀ ਉਹਨਾਂ ਦੇ ਹੀ, ਸਿੱਧੇ ਮਾਰ ਦੇਣੇ ਫਾਇਰ। ਜਿੰਨੇ ਸਾਡੇ ਕਿਸਾਨ ਜ਼ਖਮੀ ਨੇ ਉਹਨਾਂ ਦੇ ਬਿਆਨ ਤੇ ਪਰਚਾ ਦੇਣਾ ਚਾਹੀਦਾ ਜੀ ਖੱਟਰ ਸਰਕਾਰ ਤੇ।
ਢਾਈ ਸੌ ਤੋਂ ਵੱਧ ਨੌਜਵਾਨ ਫੱਟੜ ਹੋ ਚੁੱਕੇ ਨੇ।
ਕੀ ਇਹ ਕੀ ਕਰਦਾ
ਪੁਲਿਸ ਵਾਲੇ ਧੱਕਾ ਕਰਦੇ ਨੇ, ਬਸ ਪੰਜਾਬੀ ਨੂੰ ਹਰ ਹਰ ਮਰਨ ਤੇ ਜੋ- ਜ਼ੋਰ ਦਿੱਤਾ ਹੋਇਆ ਇਹਨਾਂ ਨੇ। ਹੁਣ ਦੇਖੋ ਬਜ਼ੁਰਗ ਨੇ, ਇਹਨਾਂ ਦੀ ਕੋਈ ਉਮਰ ਹੈ ਇਹਨਾਂ ਧਰਨਿਆਂ ਤੇ ਦੇਣੀ? ਰੈਸਟ ਦਾ ਟਾਈਮ, ਰੱਬ ਦਾ ਨਾਮ ਲੈਣ ਦਾ ਟਾਈਮ ਆ। ਅਸੀਂ ਤਾਂ ਪਰ ਕਰੀ ਜਾਣਾ, ਅਸੀਂ ਤਾਂ ਲੜਦੇ ਹੀ ਆ ਰਹੇ ਆ ਤੇ ਲੜਦੇ ਹੀ ਰਹਿਣਾ ਵਾ। ਇਹ ਆਪਣਾ ਸੋਚਣ ਵਾਲਾ ਟਾਈਮ 'ਚ ਇਹਨਾਂ ਦਾ ਬਣਨਾ ਕੀ ਆ।
ਇਹ ਜਿਹੜੀ ਭਾਰਤ ਸਰਕਾਰ ਦਾ ਜਿਹੜਾ ਆਪਣਾ ਹੈ ਨਾ ਦਿਮਾਗ ਹੈ, ਪੂਰਾ ਤਰ੍ਹਾਂ ਦਾ ਹਿੱਲ ਚੁੱਕਿਆ ਆ। ਇਹਨਾਂ ਦੀ ਬਾਹਮਣੀ ਲਾਲ ਕਰਨੀ ਹੁਣ ਸਿੰਘਾਂ ਨੇ ਜਾ ਕੇ।
ਇਹ ਜੀ ਸਰਕਾਰ ਬਹੁਤ ਮਾੜੀ ਕਰ ਰਹੀ ਆ, ਮੋਦੀ ਸਰਕਾਰ ਜਿਹੜੀ ਆ। ਇਸ ਤਰ੍ਹਾਂ ਕਿਸਾਨਾਂ ਨੂੰ ਤਾਂ ਨਹੀਂ ਕਰਨਾ ਚਾਹੀਦਾ ਮੋਦੀ ਸਰਕਾਰ ਨੂੰ ਜੀ। ਜੋ ਕਿਸਾਨ ਸਾਡੇ ਲੀਡਰ ਅੱਗੇ ਵਧੇ ਆ, ਅਸੀਂ ਵੀ ਅੱਗੇ ਵਧਾਂਗੇ, ਦਿੱਲੀ ਜਾ ਕੇ ਸਾਹ ਲਵਾਂਗੇ।
ਬਾਈ ਜਿਹੜਾ ਚਲਾ ਰਿਹਾ ਬਹੁਤ ਖਤਰਨਾਕ ਹੈ, ਖੜੇ ਜਾਂਦਾ ਸਾਨੂੰ ਵੀ ਬਹੁਤ ਜ਼ੁਲਮ ਕਰ ਰਹੀ ਹੈ ਸਰਕਾਰ।
ਕਿ ਸੈਂ- ਕੇਂਦਰ ਦੀ ਸਰਕਾਰ ਸਿੱਖਾਂ ਤੇ ਇੰਨਾ ਜ਼ੁਲਮ ਕਰਨ ਦੀ, ਇਹਨਾਂ ਦਾ ਕਿਸੇ ਸਰਕਾਰ ਨੇ ਕੀਤਾ ਨਹੀਂ ਜਿਹੜੀ ਮੋਦੀ ਸਰਕਾਰ ਕਰ ਰਹੀ ਹੈ। ਤੁਸੀਂ ਵੇਖੋ, ਜਾ ਕੇ ਖੜਿਆ ਨਹੀਂ ਜਾਂਦਾ ਇੱਥੇ, ਜਾ ਕੇ ਬਿਲਕੁਲ ਸੁੱਟਣੇ ਚਾਹੀਦੇ, ਕਾਨੂੰਨ ਦੇ ਬਿਲਕੁਲ ਉਲਟ ਹੈ। ਸੋ ਅਸੀਂ ਤਾਂ ਨਿੰਦਿਆ ਕਰਦੇ ਹਾਂ ਜ਼ਾਲਮ ਸਰਕਾਰ ਦੀ। ਆਉਣ ਵਾਲੀਆਂ ਚੋਣਾਂ ਕੋਈ ਗੱਲ ਨਹੀਂ, ਚੌਵੀ ਚ ਦੱਸਾਂਗੇ ਇਹਨਾਂ ਨੂੰ।
Kisan ਲੀਡਰ ਸ਼ਾਂਤਮਈ ਢੰਗ ਦੇ ਨਾਲ ਅੱਗੇ ਵਧੇ ਨੇ, ਉਹਨਾਂ ਦੇ ਉੱਪਰ ਵੀ
ਬਿਲਕੁਲ ਬਿਲਕੁਲ ਸਬਰ ਨਾਲ ਕਰ ਰਹੇ ਹਾਂ ਜੀ ਇਹਨਾਂ ਦਾ ਜ਼ਬਰ ਦਾ ਮੁਕਾਬਲਾ। ਕੋਈ ਕਿਸੇ ਕੋਲ ਹਥਿਆਰ ਨਹੀਂ, ਕੀ ਕੋਈ ਕਿਸੇ ਕੋਲ ਕੱਖ ਨਹੀਂ।
ਜਿਹੜੇ Kisan ਲੀਡਰ ਗੱਲਬਾਤ ਕਰਨ ਗਏ, ਉਹਨਾਂ ਦੇ ਉੱਪਰ ਵੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ।
ਵੇਖੋ, ਆਰਾਮ ਨਾਲ ਗੱਲਬਾਤ ਕਰਨ ਗਏ ਆ, ਸਹਿਜੇ ਸਹਿਜੇ, ਸਹਿਜ ਪੱਕੇ ਸੋ ਮੀਠਾ ਹੋਏ। ਸਾਡੇ ਤਾਂ ਆਗੂ ਸਹਿਜ ਨਾਲ ਗੱਲ ਕਰ ਰਿਹਾ, ਪਰ ਉਹ ਦੇਖ ਲਓ ਅੱਗੋਂ ਤੁਸੀਂ ਕਰ ਹੀ ਰਹੇ ਹੋ ਕਵਰ ਵੀ ਕੀ ਹਾਲ ਕਰ ਰਿਹਾ, ਜ਼ਾਲਮ ਸਰਕਾਰ ਹੈ।
Kisan ਲੀਡਰ ਸੁਰਜੀਤ ਸਿੰਘ ਫੂਲ ਸਾਡੇ ਨਾਲ ਨੇ। ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਦੇ ਨਾਲ ਗੋਲੇ ਸੁੱਟੇ ਜਾ ਰਹੇ ਨੇ।
ਪ੍ਰਧਾਨ ਜੀ, ਆਜੋ, ਬਹਿ ਜਾਓ। ਉਹ ਸਰਕਾਰ ਪੰਜਾਬ ਜਾ ਕੇ ਸਟੇਜ ਲੱਗੀ, ਉਹਦੇ ਲਾਗੇ ਕੋਈ ਸਟੂਡੈਂਟ ਆ ਕੇ ਪਬਲਿਕ ਸ਼ਾਂਤਮਈ ਖਲੋਤੀ ਆ, ਕੋਈ ਸਰ- ਕੋਈ ਪਬਲਿਕ ਹਾਈਪਰ ਨਹੀਂ ਹੋਣ ਡਈ, ਕੋਈ ਪਬਲਿਕ ਪੱਥਰ ਨਹੀਂ ਮਾਰਦੀ ਉਹਨਾਂ ਦੇ। ਬਹੁਤ ਘਟੀਆ ਕਰਤੂਤ ਸਰਕਾਰ ਦੀ, ਨਿੰਦਾ ਕਰਦੀ ਹੈ ਬਹੁਤ ਬਹੁਤ ਜੀ।
ਇਹ ਪੁਲ ਵੀ ਗੂਗਲ ਦੇ ਵਿੱਚ ਪੰਜਾਬ ਦੇ ਹੱਦ ਦੇ ਅੰਦਰ ਹੈ, ਜਿੱਥੇ ਜ਼ਬਰਦਸਤੀ ਹਰਿਆਣੇ ਤੋਂ ਕਬਜ਼ਾ ਪੰਜਾਬ ਸਰਕਾਰ ਨੇ ਕਰਵਾਇਆ। ਹਰਿਆਣੇ ਦਾ ਜਿਹੜੀ ਸਟੇਟ, ਜਿਹੜੀ ਬਾਉਂਡਰੀ ਲਾਈਨ ਹੈ, ਉਹ ਘੱਗਰ ਦੇ ਪਰਲੇ ਪਾਸੇ ਜਾ ਕੇ ਹੈ, ਨਾ ਕਿ ਇੱਥੇ ਹੈ। ਇਹ ਜ਼ਬਰਦਸਤੀ ਪੰਜਾਬ ਦੇ ਅੰਦਰ ਆ ਕੇ ਹੀ ਪੰਜਾਬ ਦੇ ਵੰਗਾਰਦੇ ਪਏ ਨੇ।
ਪੰਜਾਬ ਦੀ ਹੱਦ ਦੇ ਅੰਦਰ ਆ ਕੇ ਸਟੇਜ ਦੇ ਕੋਲ ਅਥਰੂ ਗੈਸ ਦੇ ਗੋਲੇ ਸੁੱਟੇ।
ਵੀਰ ਜੀ, ਸਰੇਆਮ ਧੱਕਾ ਹੈ, ਸਰੇਆਮ ਧੱਕਾ ਹੈ। ਐਕਸਪਾਇਰੀ ਚਲਾ ਰਹੇ ਨੇ, ਕਿਤੇ ਸਰਟੀਫਿਕੇਟ ਲੱਗੀ, ਕੌਣ ਜਵਾਬ ਦੇਊ? ਸਰੇਆਮ ਐਕਸਪਾਇਰੀ ਆ। ਸੈਂਟਰ ਦੀ ਗਵਰਨਮੈਂਟ ਨੇ ਸਰੇਆਮ ਧੱਕੇ ਤੇ ਖੜੀ ਆ। ਇਹ ਜੀ ਪੰਜਾਬ ਗਵਰਨਮੈਂਟ ਆ ਜਿਹੜੀ ਰੋਕਦੀ ਨਹੀਂ। ਸ- ਪੰਜਾਬ ਦੀ ਸਰਕਾਰ 'ਚ ਕੀ ਕਰ ਰਹੇ ਨੇ?
ਆਹ ਦੇਖ ਸਕਦੇ ਹੋ ਜੀ ਸਾਡੇ ਬਾਪੂ ਜੀ ਕਿਵੇਂ
ਬਾਪੂ ਜੀ ਦਾ ਹਾਲ ਵੇਖੋ।
ਇਹ ਕੋਈ ਅੱਛੀ ਥੋੜੀ ਕਰ ਰਹੀ ਸਰਕਾਰ, ਇਹ ਗਲਤ ਕਰ ਰਹੀ ਹੈ। ਨ- ਨੌਜਵਾਨਾਂ ਦੇ, ਸਿੱਖਾਂ ਦੇ, ਬਜ਼ੁਰਗਾਂ ਦੇ, ਬੀਬੀਆਂ ਦੇ, ਮਾਤਾਵਾਂ ਦੇ, ਭੈਣਾਂ ਤੇ ਬੁਰਾ ਖੱਜਲ ਢਹਿ ਰਹੀ ਹੈ। ਜਿਹੜੇ ਲੋਕਾਂ ਨੇ ਮਨ ਚੁਣਕਾ ਪਾਰਲੀਮੈਂਟ ਮੈਂ ਵਿਧਾਨ ਸਭਾ ਮੈਂ ਭੇਜ ਦੀਏ ਬਈ ਮਾਰੀ ਗੱਲ ਜੋ ਵਰਤੀਵਾ ਕਰਨਾ ਇਹਨੂੰ ਕੋਈ ਨਾ ਆ ਕੇ ਆਈ ਦੋ ਹਜ਼ਾਰ ਚੌਵੀ ਇਹਨਾਂ ਨੂੰ ਇਲੈਕਸ਼ਨ ਆ ਰਿਹਾ, ਉਹਨਾਂ ਦੇ ਵਿੱਚ ਜਵਾਬ ਦੇਣਗੇ ਨੇ ਮਾਰੇ ਪਰ ਦਫਾ ਚੁਤਾਲੀ ਲਾ ਰਹੇ, ਮਾਰੇ ਪਿੰਡਾਂ ਮਾ ਬੜਾਗਾ ਹਮ ਇਨ ਪਰ ਦਫਾ ਚੁਤਾਲੀ ਲਾਵਾਂਗੇ, ਦਫਾ ਚੁਤਾਲੀ ਹਮ ਲਾਵਾਂਗੇ, ਇਹ ਇਹ ਨੇ ਮਾਰੇ ਪਰ ਲਾ ਰਹੇ ਹੈ।
ਦੀ ਕੋਈ ਗੱਲ ਨਹੀਂ, ਬੱਚਾ ਤਾਂ ਕੀ ਏ, ਇੱਕ ਦਿਨ ਮਰਨਾ, ਰੋਜ਼ ਰੋਜ਼ ਤਾਂ ਮਰਨਾ ਨਹੀਂ। ਇੱਥੇ ਘਰ ਪਾ ਦਿਆਂਗੇ ਸ਼ਹੀਦੀਆਂ ਔਰ ਖੱਟੜ ਸਰਕਾਰ ਦੀਆਂ ਜੜ੍ਹਾਂ ਪੱਟ ਕੇ ਛੱਡਾਂਗੇ, ਛੱਡਦੇ ਨਹੀਂ। ਹਾਂ, ਸਣੇ ਮੋਦੀ ਦੀਆਂ ਜੜ੍ਹਾਂ ਪੱਟ ਦਿਆਂਗੇ, ਕੋਈ ਪਰਵਾਹ ਨਹੀਂ ਹੈਗੀ ਕਾਸੇ ਦੀ। ਐ ਚ ਆ ਕੇ ਲੀਡਰਾਂ ਨਾਲ ਗੱਲਬਾਤ ਹੁੰਦੀ ਤੇ ਹਮਲਾ ਕਰਤਾ ਉਹਨਾਂ ਨੇ। ਨਹੀਂ, ਅਸੀਂ ਇਹ ਧੋਖੇ 'ਚ ਨਹੀਂ ਆਉਂਦੇ ਤੇ ਗੱਲਬਾਤ ਹੁੰਦੀ ਤੇ ਹਮਲਾ ਕਰਿਆ।